ਮੰਤਰੀ ਤੀਰਥ ਯਾਤਰਾ ਯੋਜਨਾ ਦੀ ਉਹਦੇ ਕਵਰ ਕਰਨ ਆਏ ਹਾਂ। ਵੈਸੇ ਤਾਂ ਤੁਹਾਨੂੰ ਸਾਰਾ ਬਰੀਫ ਕਰ ਦਿੱਤਾ ਗਿਆ, ਪਰ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਮੈਂ ਵੀ ਦੱਸ ਦਿੰਦਾ ਕਿ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਆ, ਉਹਦੇ ਦਰਸ਼ਨ ਦਿਦਾਰੇ ਨੇ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਪਾਰਟੀਸ਼ਨ ਮਿਊਜ਼ੀਅਮ, ਰਾਮ ਤੀਰਥ, ਵਾਲਮੀਕ ਭਗਵਾਨ ਵਾਲਮੀਕ ਜੀ ਦਾ ਮੰਦਿਰ, ਬਾਘਾ ਬਾਰਡਰ। ਤੋਂ ਤਿੰਨ ਦਿਨ ਦਾ ਪ੍ਰੋਗਰਾਮ ਹੋਊਗਾ। ਹਰ ਇੱਕ ਬੂਥ ਤੋਂ ਚਾਲੀ ਮੈਂਬਰ ਜਿਹੜੇ ਨੇ, ਕਿਉਂਕਿ ਬੱਸ ਦੇ ਵਿੱਚ ਚਾਲੀ ਸੀਟਾਂ ਨੇ, ਫਾਰਮ ਜਿੰਨੇ ਮਰਜ਼ੀ ਭਰ ਸਕਦੇ ਨੇ, ਪਰ ਲੱਕੀ ਡਰਾਅ ਜਿਹੜਾ ਇੱਥੇ ਲੋਕਾਂ ਦੇ ਸਾਹਮਣੇ, ਲੋਕਾਂ ਦੇ ਆਪਣੇ ਬੱਚੇ ਬਜ਼ੁਰਗ ਜਿਹੜੇ ਉਹ ਕੱਢ ਦੇਣਗੇ। ਪੰਦਰਾਂ ਬੰਦਿਆਂ ਦਾ ਅਸੀਂ ਬੱਚਿਆਂ ਨੇ ਡਰਾਅ ਕੱਢਿਆ, ਉਹਨਾਂ ਨੂੰ ਮਿਲ ਕੇ ਆਏ ਅਤੇ ਬੜਾ ਸਾਡੇ ਆਸਥਾ ਨਾਲ ਜੁੜੀ ਹੋਈ ਚੀਜ਼ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦਿਦਾਰਿਆਂ ਵਾਸਤੇ ਤੀਰਥ ਯਾਤਰਾ 'ਤੇ, ਪਰ ਕਈ ਕਿਸਮ ਦੀਆਂ ਮਜਬੂਰੀਆਂ, ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ ਉਹ ਅੱਗੇ ਆ ਜਾਂਦੀਆਂ ਕਈ ਵਾਰੀ, ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ, ਬੰਦਾ ਨਹੀਂ ਹੈ ਕੋਈ। ਇਹ ਬੱਸ ਦੇ ਵਿੱਚ ਡਾਕਟਰ ਅਤੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ ਅਤੇ ਬਕਾਇਦਾ ਤੌਰ 'ਤੇ ਸਭ ਕੁਝ ਉਹਨਾਂ ਨੂੰ ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗੌਰਮੈਂਟ ਵੱਲੋਂ ਹੋਊਗਾ। ਤਿੰਨ ਬੱਸਾਂ ਬਰਡਵਾਲ ਪਿੰਡ ਤੋਂ ਜਾਣਗੀਆਂ, ਇੱਕ ਸੌ ਵੀਹ ਬੰਦੇ ਹੋਣਗੇ ਜਾਣੀ। ਸੋ ਜਿਹੜੇ ਜ਼ਿਲ੍ਹੇ ਬਾਰਡਰ ਵਾਲੇ ਜ਼ਿਲ੍ਹੇ ਨੇ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਮਾਤਾ ਨੈਣਾ ਦੇਵੀ ਜੀ ਦੇ ਦਰਸ਼ਨ, ਵਿਰਾਸਤ ਖਾਲਸਾ, ਭਾਈ ਜੈਤਾ ਜੀ ਦਾ ਮਿਊ- ਮਿਊਜ਼ੀਅਮ ਜਿਹੜਾ ਬਣਾਇਆ, ਅਤੇ ਜਿੰਨੇ ਵੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਉਹ ਪੂਰਾ ਮਨਾ ਰਹੇ ਹਾਂ ਇਸ ਸਾਲ ਦੇ ਵਿੱਚ, ਅਤੇ ਉਹ ਉਹ ਵੀ ਉਹਨਾਂ ਦੀ ਵੀ ਅਨੰਦਪੁਰੀ ਉਹਨਾਂ ਨੇ ਵਸਾਈ ਸੀ। ਸੋ ਉਸ ਸੰਬੰਧ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉੱਥੇ ਜਾਣਾ ਚਾਹੁੰਦੇ, ਦਰਸ਼ਨ ਕਰਨਾ ਚਾਹੁੰਦੇ। ਪੂਰੀ ਦੁਨੀਆ ਤੋਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਸੱਦਾ ਪੱਤਰ ਵੀ ਦਿੱਤਾ, ਦੇਸ਼ ਦੇ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਸਾਰੇ ਮੁੱਖ ਮੰਤਰੀ ਸਾਹਿਬਾਨ ਨੂੰ, ਤੇ ਵਿਦੇਸ਼ਾਂ ਤੋਂ ਵੀ ਬਹੁਤ ਸਾਰੀ ਸੰਗਤ ਜਿਹੜੀ ਹੈ ਉੱਥੇ ਪਹੁੰਚੂਗੀ ਤੇ ਅਸੀਂ ਉਹਨਾਂ ਦਾ ਸਵਾਗਤ ਕਰਨ ਲਈ ਮੇਜ਼ਬਾਨ ਦੇ ਤੌਰ ਤੇ ਤਿਆਰ ਰਹਾਂਗੇ। ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਮੰਤਰੀਆਂ ਦੀਆਂ, ਐਮ ਐਲ ਏ ਸਾਹਿਬਾਨ ਦੀਆਂ, ਲੋਕਾਂ ਦੀਆਂ, ਵਲੰਟੀਅਰਾਂ ਦੀਆਂ, ਸਭ ਦੀਆਂ ਡਿਊਟੀਆਂ ਲੱਗ ਗਈਆਂ। ਔਰ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਪੁਰਬ ਹੈ, ਉਹ ਪੂਰੀ ਦੁਨੀਆ ਲਈ ਇੱਕ ਮਿਸਾਲ ਅਸੀਂ ਪੇਸ਼ ਕਰਾਂਗੇ ਕਿ ਸਾਡੇ ਪੁਰਖਿਆਂ ਨੇ ਕਿਸ ਤਰ੍ਹਾਂ ਮਾਨਵਤਾ ਦੀ ਰਾਖੀ ਲਈ ਜਿਹੜੀਆਂ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕਿਸ ਤਰ੍ਹਾਂ ਮਨੁੱਖਤਾ ਦੀ ਸੇਵਾ ਲਈ ਆਪਣਾ ਆਪ ਨਿਛਾਵਰ ਕੀਤਾ। ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਤੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਤੋਂ ਸ਼ੁਰੂਆਤ ਹੋ ਚੁੱਕੀ ਹੈ। ਪੱਚੀ ਤਰੀਕ ਨੂੰ ਅਸੀਂ ਵੀ ਗਏ ਸੀ, ਉੱਥੇ ਕੀਰਤਨ ਸਮਾਗਮ ਹੋਏ ਸੀ ਤੇ ਤੇਈ, ਚੌਵੀ, ਪੱਚੀ ਨੂੰ ਇੱਥੇ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਕੀਰਤਨ, ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਸਮਾਗਮ ਹੋਣਗੇ, ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਖਾਸ ਤੌਰ ਤੇ ਮਾਲਵੇ 'ਚ ਹੀ ਜ਼ਿਆਦਾ ਹੈ, ਉੱਥੇ ਉਹਨਾਂ ਪਿੰਡਾਂ ਨੂੰ ਵੈਸੇ ਵੀ ਵਿਕਾਸ ਵਾਸਤੇ ਵੀ ਗ੍ਰਾਂਟਾਂ ਤੇ ਨਾਲ ਨਾਲ ਸ਼ਹੀਦੀ ਪੁਰਬ ਨੂੰ ਮਨਾਉਣ ਵਾਸਤੇ ਜਿਹੜੇ ਸਮਾਗਮ ਵੀ ਉਹਨਾਂ ਪਿੰਡਾਂ 'ਚ ਕਰਾਏ ਜਾਣਗੇ। ਤੇ ਚੌਵੀ ਤਰੀਕ ਨੂੰ ਸਪੈਸ਼ਲ ਸੈਸ਼ਨ ਪਹਿਲੀ ਵਾਰ ਹਿਸਟਰੀ 'ਚ ਹੋਊਗਾ ਕਿ ਚੰਡੀਗੜ੍ਹ ਵਿਧਾਨ ਸਭਾ ਚੋਂ ਨਿਕਲ ਕੇ ਉਹ ਸੈਸ਼ਨ ਜਿਹੜਾ ਅਨੰਦਪੁਰ ਸਾਹਿਬ ਵਿਖੇ ਕੀਤਾ ਜਾਊਗਾ। ਉਹਦਾ ਸਾਰਾ ਪ੍ਰਬੰਧ ਹੋ ਗਿਆ ਤੇ ਬਹੁਤ ਸਾਰੇ ਇਤਿਹਾਸਕ ਫੈਸਲੇ ਉਸ ਸੈਸ਼ਨ 'ਚ ਕੀਤੇ ਜਾਣਗੇ। ਤੇ ਅੱਜ ਰਸਮੀ ਤੌਰ ਤੇ ਧੂਰੀ ਵਿਧਾਨ ਸਭਾ ਹਲਕੇ ਤੋਂ ਸ਼ੁਰੂਆਤ ਕੀਤੀ ਹੈ। ਸਾਰੇ ਪੰਜਾਬ 'ਚ ਰਜਿਸਟ੍ਰੇਸ਼ਨ ਹੋ ਜੂਗੀ ਤੇ ਲਗਭਗ ਇੱਕ ਵਿਧਾਨ ਸਭਾ ਹਲਕੇ ਤੋਂ ਸੋਲਾਂ ਹਜ਼ਾਰ ਤੋਂ ਵੱਧ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲੈ ਕੇ ਜਾਵਾਂਗੇ ਤੇ ਤਾਂ ਕਿ ਅਸੀਂ ਇਹ ਪੁੰਨ ਖੱਟ ਸਕੀਏ ਕਿ ਬਹੁਤ ਸਾਰੇ ਬਜ਼ੁਰਗ ਜਿਹੜੇ ਨੇ, ਉਹਨਾਂ ਨੂੰ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਕੋਈ ਹੋਰ ਮਜਬੂਰੀਆਂ ਹੋ ਜਾਂਦੀਆਂ ਨੇ, ਜਿਹੜੀਆਂ ਜਾਣਾ ਚਾਹੁੰਦੇ ਨੇ ਪਰ ਨਹੀਂ ਜਾ ਸਕਦੇ। ਜਿਵੇਂ ਅੱਜ ਵੀ ਬਜ਼ੁਰਗ ਬਹੁਤ ਸਾਰੇ ਮਿਲੇ ਜਿਹੜੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਗਏ ਦਾ, ਮਤਲਬ ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਦਰਬਾਰ ਸਾਹਿਬ ਨਹੀਂ ਜਾਇਆ ਗਿਆ, ਤੇ ਹੁਣ ਉਹਨਾਂ ਨੂੰ ਲੈ ਕੇ ਜਾਵਾਂਗੇ, ਦਰਸ਼ਨ ਦੀਦਾਰੇ ਕਰਾ ਕੇ ਲਿਆਵਾਂਗੇ ਔਰ ਇਹੀ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ, ਖੁਸ਼ੀਆਂ, ਤੰਦਰੁਸਤੀਆਂ ਦੇ ਦੀਵੇ ਪੰਜਾਬ ਦੇ ਘਰਾਂ ਦੇ ਵਿੱਚ ਬਲਦੇ ਰਹਿਣ। ਮੈਂ ਇੱਕ ਮਿੰਟ ਲਈ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਕਿਉਂਕਿ ਤੀਰਥ ਯਾਤਰਾ ਦਿੱਲੀ ਦੇ ਵਿੱਚ ਇਹਨਾਂ ਸ਼ੁਰੂਆਤ ਕੀਤੀ ਬੜੀ ਕਾਮਯਾਬੀ ਨਾਲ, ਟ੍ਰੇਨਾਂ ਭਰ ਭਰ ਗਈਆਂ ਲੋਕਾਂ ਦੀਆਂ ਔਰ ਬੜਾ ਪੁੰਨ ਇਹਨਾਂ ਨੇ ਖੱਟਿਆ ਉੱਥੇ। ਉਹ ਇੱਕ ਬੇਟੇ ਦੇ ਤੌਰ ਤੇ ਪੰਜਾਬ ਦਿੱਲੀ ਦੇ ਲੋਕ ਜਿਹੜੇ ਨੇ ਉਹ ਇਹਨਾਂ ਨੂੰ ਮੰਨਦੇ ਨੇ, ਤੋਂ ਆ ਕੇ ਉਹ ਆਪਣੇ ਤਜਰਬੇ ਸਾਂਝੇ ਕਰਨਗੇ।
ਪਾਣੀ ਖੜਾ ਹੀ ਮਗਰੋਂ ਜੇ ਪਿਆ ਤਾਂ।
ਕੇਜਰੀਵਾਲ ਸਾਹਿਬ।
ਤੂੰ ਮਾਰੀ ਮੇਰਾ ਸਾਲਾ ਮੈਨੂੰ ਨਾ ਪਤਾ।
मुझे लगता है मान साहब ने सब कुछ बता दिया, अभी कुछ बताने को नहीं है।
ਤੂੰ ਨਾ ਮਾਰੀ ਅੱਗੇ ਮੈਨੂੰ ਯਾਰ।
बस ये है कि अभी जैसे अभी जब लॉटरी निकली, हम लोग निकाल रहे थे, पंद्रह लोगों को रस्मी तौर पे हमने निकाला, एक सौ बीस लोगों की लॉटरी निकल रही है। तो उनसे जब बात कर रहे थे, आप एक बार ज़रा सा उनका देखो, इतने गरीब लोग हैं, इतने गरीब लोग हैं, वो ज़िंदगी में सोच भी नहीं सकते थे कि हम कभी दरबार साहब के दर्शन करके आएंगे। उनमें से एक से किसी मान साहब ने पूछा, वो बोला मैं दस साल पहले गया था। एक और से पूछा, वो बोला मैं कभी नहीं गया। उनके लिए तो ये सपने जैसा है कि वो उनको कोई दर्शन करा के ला रहा है। तो ऐसे गरीब लोगों को, फिर बहुत सारी महिलाएं होती हैं, महिलाओं को कोई लेके नहीं जाता, घर पे परिवार पालने में लगी रहती हैं, बच्चों को पालने में लगी रहती हैं, परिवार के लिए लगी रहती हैं, कोई टाइम नहीं मिलता उन लोगों को। ऐसे बहुत सारे लोग हैं जिन लोगों को ये तीर्थ यात्रा जो है एक सपने की तरह है। तो मैं गुरुजी महाराज से प्रार्थना करता हूँ इन सब की तीर्थ यात्रा सफल हो और सब लोग खूब अच्छे से तीर्थ यात्रा करें।
ਕੋਈ ਸਵਾਲ ਇਸੇ ਨਾਲ ਰਿਲੇਟਡ?
ਸੀਐਮ ਸਾਹਿਬ, ਸੀਐਮ ਸਾਹਿਬ, ਪਿਛਲੀ ਵਾਰ ਟ੍ਰੇਨਾਂ ਦੇ ਜ਼ਰੀਏ ਵੀ ਯਾਤਰਾ ਕਰਾਈ ਸੀ, ਕਿ ਰੇਲਵੇ ਯੋਗਦਾਨ ਨਹੀਂ ਦੇ ਰਿਹਾ ਇਸ ਵਾਰ ਕੋਈ?
ਪਿਛਲੀ ਵਾਰ ਰੇਲਵੇ ਨੇ ਹੀ ਮਨਾ ਕਰਤਾ ਸੀਗਾ ਇੰਜਨ ਦੇਣ ਤੋਂ, ਉਸ ਵੇਲੇ ਕਹਿੰਦੇ ਸਾਡੇ ਕੋਲੇ ਘੱਟ ਨੇ, ਤੇ ਅਸੀਂ ਰੇਲਵੇ ਨਾਲ ਵੀ ਇਨ ਟੱਚ ਹਾਂ ਤੇ ਸਾਡੇ ਵੱਲੋਂ ਜਿਹੜੇ ਦੂਰ ਨੇ, ਜਿਹੜੇ ਪੰਜਾਬ 'ਚ ਤੀਰਥ ਸਥਾਨ ਨੇ, ਉਹ ਤਾਂ ਬਾਈ ਬੱਸ ਜਾ ਸਕਦੇ ਆ, ਅਨੰਦਪੁਰ ਸਾਹਿਬ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਜਾਂ ਅੰਮ੍ਰਿਤਸਰ ਸਾਹਿਬ, ਹੈ ਨਾ, ਜਿੰਨੇ ਵੀ ਧਾਰਮਿਕ, ਫਤਿਹਗੜ੍ਹ ਸਾਹਿਬ, ਤੇ ਜਿੰਨੇ ਪੰਜਾਬ ਤੋਂ ਬਾਹਰ ਨੇ, ਜਿਵੇਂ ਦਿੱਲੀ ਤੱਕ ਵੀ ਬਾਈ ਬੱਸ ਜਾ ਸਕਦੇ ਆ, ਪਰ ਜਿਵੇਂ ਹਜੂਰ ਤਖਤ ਸ੍ਰੀ ਹਜੂਰ ਸਾਹਿਬ ਜਾਂ ਤਖਤ ਸ੍ਰੀ ਪਟਨਾ ਸਾਹਿਬ ਜਾਂ ਫਿਰ ਖਾਟੂ ਸ਼ਾਮ ਵੀ ਬੱਸ 'ਤੇ ਜਾਇਆ ਜਾ ਸਕਦਾ। ਖਾਟੂ ਸ਼ਾਮ ਵੀ ਲੋਕ ਬਹੁਤ ਸਾਰੇ ਸਾਡੇ ਲੋਕ ਜਾਂਦੇ ਨੇ ਤੋ ਦਰਸ਼ਨ ਕਰ ਲਏ, ਤੇ ਪਰ ਜਿਹੜੇ ਦੂਰ ਨੇ ਉਹਨਾਂ ਵਾਸਤੇ ਅਸੀਂ ਜੇ ਰੇਲਵੇ ਨਾਲ ਵੀ ਸਾਡਾ ਅਸੀਂ ਟਾਈ ਅਪ ਕਰ ਰਹੇ ਹਾਂ ਔਰ ਟ੍ਰੇਨ ਦੇ ਵਿੱਚ ਇੱਕ ਹਜ਼ਾਰ ਬੰਦਾ ਲਗਭਗ ਚਲਾ ਜਾਂਦਾ ਇਕੱਠੇ। ਸੋ ਪਰ ਇਹਦੀ ਹੁਣ ਦੁਬਾਰਾ ਜਿਹੜੀ ਸ਼ੁਰੂਆਤ ਹੈ, ਇਹ ਹੁਣ ਇਸ ਤਰ੍ਹਾਂ ਜਾਰੀ ਰਹੂਗਾ, ਇਸੇ ਤਰ੍ਹਾਂ ਜਿਹੜਾ ਕਿਉਂਕਿ ਪਤਾ ਕੀ ਹੈ, ਅਸਲ 'ਚ ਉਹ ਕੱਢਣ ਦਾ ਮਕਸਦ ਇਹ ਹੈ, ਪਰਚੀਆਂ ਕੱਢਣ ਦਾ, ਕਿ ਕੋਈ ਇਹ ਨਾ ਕਵੇ ਕਿ ਯਾਰ ਆਪਦੇ ਬੰਦੇ ਲੈ ਗਏ, ਇਹ ਤਾਂ ਯਾਰ ਇਹਨਾਂ ਦੇ ਇੰਨੇ ਸਰਪੰਚ ਇਹਨਾਂ ਦੇ ਨੇ, ਆਹ ਨੇ, ਉਹ ਨੇ, ਇੱਦਾਂ ਦੀਆਂ ਕਈ ਵਾਰੀ ਇਲਜ਼ਾਮ ਲਾਉਣ ਵਾਲੇ ਕੁਛ ਕਿਸੇ ਵੀ ਹੱਦ ਤੱਕ ਚਲੇ ਜਾਂਦੇ। ਲੋਕਾਂ ਦੇ ਸਾਹਮਣੇ ਲੋਕਾਂ ਦੇ ਬੱਚੇ, ਛੋਟੇ ਛੋਟੇ ਬੱਚੀਆਂ ਜਿਹੜੀਆਂ ਨੇ ਉਹ ਲੋਟਰੀ ਜਾਂ ਪਰਚੀਆਂ ਕੱਢ ਰਹੀਆਂ ਨੇ। ਤੁਸੀਂ ਪਲੀਜ਼ ਉਹਨਾਂ ਨੂੰ ਕਵਰ ਕਰਿਓ ਔਰ ਜਿਹਨਾਂ ਜਿਹਨਾਂ ਦੀ ਨਿਕਲੀਆਂ ਨੇ ਉਹਨਾਂ ਨੂੰ ਵੀ ਤੁਸੀਂ ਗੱਲਬਾਤ ਕਰੋ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ, ਸ਼ਾਇਦ ਸਾਡੇ ਨਾਲੋਂ ਜ਼ਿਆਦਾ ਉਹ ਹੀ ਦੱਸ ਸਕਦੇ। ਬਹੁਤ ਬਹੁਤ ਧੰਨਵਾਦ ਜੀ।
ਰੇਲਵੇ ਦਾ ਰੇਲਵੇ ਦਾ ਬਿਹੇਵੀਅਰ ਪੋਜ਼ਿਟਿਵ ਹੈ ਜੀ?
ਸੀਐਮ ਸਾਹਿਬ, ਸੀਐਮ ਸਾਹਿਬ, ਜਿਹੜਾ ਸਾਢੇ ਤਿੰਨ ਸੌ
ਹੈ ਜੀ, ਰੇਲਵੇ ਨੇ ਪੈਸੇ ਚਾਹੀਦੇ ਆ, ਰੇਲਵੇ ਨੂੰ ਅਸੀਂ ਸਾਰੀ ਪੇ ਪੰਜਾਬ ਗਵਰਨਮੈਂਟ ਵੱਲੋਂ ਪੇ ਕਰਾਂਗੇ।
ਰੇਲਵੇ ਦਾ ਬਿਹੇਵੀਅਰ।
ਅਸੀਂ ਕਿਹੜਾ ਕੋਈ ਉਹਨਾਂ ਤੋਂ ਕੋਈ ਅਹਿਸਾਨ ਕਰਵਾ ਰਹੇ ਜਾਂ ਕੋਈ ਮੁਫਤ 'ਚ ਮੰਗ ਰਿਹਾ, ਹੈ ਨਾ। ਰੇਲਵੇ ਪਿਛਲੀ ਵਾਰ ਵੀ ਰੇਲਵੇ ਦਾ ਕੋਈ ਕਰੋਨਾ ਕਰਕੇ ਜਾਂ ਕੋਈ ਉਹਨਾਂ ਦੇ ਇੰਜਣਾਂ ਦੀ ਕੋਈ ਕਹਿੰਦੇ ਸਾਡੇ ਕੋਲ ਕਮੀ ਹੋ ਗਈ ਸੀ, ਪਰ ਰੇਲਵੇ ਨਾਲ ਸਾਡੇ ਜਿਹੜੇ ਸੰਪਰਕ ਜਾਰੀ ਨੇ, ਜਦੋਂ ਵੀ ਹੋਊਗਾ ਤਾਂ ਰੇਲਵੇ।
ਸ਼ਹੀਦੀ ਸ਼ਤਾਬਦੀ ਲਈ ਕੋਈ ਸਪੈਸ਼ਲ ਅਰੇਂਜਮੈਂਟ ਇਹਨਾਂ ਬੱਸਾਂ ਦੇ ਵਿੱਚ ਹੋਊਗਾ, ਜਿਹਦੇ ਵਿੱਚ ਲੋਕ ਉੱਥੇ ਜਾ, ਸ਼ਰਧਾਲੂ ਉੱਥੇ ਜਾ ਸਕਣ?
ਨਹੀਂ, ਉਹ ਜਿਹੜੇ ਸ਼ਹੀਦੀ ਸਮਾਗਮ ਵਾਸਤੇ ਤਾਂ ਅਲੱਗ ਤੋਂ ਹੈ, ਉਹ ਤਾਂ ਸ਼੍ਰੀਨਗਰ ਤੋਂ ਕਾਫਲੇ ਚੱਲਣਗੇ ਯਾਤਰਾ, ਮਾਲਵੇ ਚੋਂ ਦੋ ਥਾਵਾਂ ਤੋਂ, ਤਲਵੰਡੀ ਸਾਬੋ ਤੋਂ ਤੇ ਫਿਰੋਜ਼ਪੁਰ ਤੋਂ ਚੱਲਣਗੇ, ਤੇ ਤਰਨਤਾਰਨ ਸਾਹਿਬ ਤੋਂ, ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਉਹ ਚੱਲਣਗੇ। ਤੇਈ, ਚੌਵੀ, ਪੱਚੀ ਨੂੰ ਅਸੀਂ ਇਕੱਠੇ ਹੋਵਾਂਗੇ ਅਨੰਦਪੁਰ ਸਾਹਿਬ। ਉਸ ਤੋਂ ਬਾਅਦ ਫਿਰ ਦਿੱਲੀ ਨੂੰ ਚਾਂਦਨੀ ਚੌਂਕ ਵਿਖੇ ਜਿੱਥੇ ਸ਼ਹੀਦੀ ਹੋਈ ਹੈ ਗੁਰੂ ਸਾਹਿਬ ਦੀ, ਉੱਥੇ ਵਾਸਤੇ ਕਾਫਲੇ ਯਾਤਰਾਵਾਂ ਚੱਲਣਗੀਆਂ। ਉਹ ਅਲੱਗ ਲੈਵਲ ਤੋਂ ਹੈ, ਇਹ ਅਲੱਗ ਲੈਵਲ।
ਇਹ ਤਾਂ ਜੀ ਜਿੰਨਾ ਚਿਰ ਮਤਲਬ ਸ- ਸਾਡੇ ਕੋਲ ਲੋਕਾਂ ਵੱਲੋਂ ਆਈ ਜਾਊਗਾ ਅ, ਜਿਹੜਾ ਅ, ਵੀ ਹਾਂ ਅਸੀਂ ਜਾਣਾ ਹੈ ਜਾਣਾ, ਉਹ ਚੱਲ ਅਨਲਿਮਟਿਡ ਟਾਈਮ ਹੈ।
Bye bye sir.
ਚੱਲੀਏ ਜੀ।